ਆ ਲੈ, ਇੱਥੇ ਆ ਜਾ, ਇੱਥੇ ਬਹਿ ਪਹਿਲਾਂ, ਇੱਥੇ ਬਹਿ ਜਾ। ਚੱਲ। ਚਲ ਹੁਣ ਇਦਾਂ ਕਰਦੀ, ਮੈਂ ਕੱਪੜੇ ਧੋ ਲੈਣੀ ਆ। ਚਲ ਦੀਦੀ ਨੂੰ ਪੁੱਛਦੀ ਆ, ਤੁਹਾਡਾ ਤੇ ਨਹੀਂ ਕੋਈ ਕੱਪੜਾ ਧੋਣ ਵਾਲਾ? ਸੁਖਬਾਜ, ਇੱਥੇ ਖੇਡਦਾ ਨਹੀਂ? ਅੱਛਾ, ਮੈਂ ਆਨੀ ਲੈ ਕੇ।
ਚੱਲ ਠੀਕ ਆ, ਹੁਣ ਤੂੰ ਨਾ ਖੇਲ ਲਾ, ਮੈਂ ਦੁੱਧੂ ਲੈ ਕੇ ਆਉਣੀ ਤੇਰੇ ਵਾਸਤੇ, ਠੀਕ ਆ?
ਠੀਕ ਆ। ਓਏ!
ਉੱਪਰ ਬਹਿ ਕੇ।
ਨਹੀਂ, ਥੱਲੇ।
ਨਹੀਂ, ਥੱਲੇ ਨਹੀਂ ਖੇਲਣਾ ਨਮਨ।
ਨਹੀਂ, ਉੱਤੇ। ਨਹੀਂ, ਉੱਤੇ। ਨਹੀਂ, ਉੱਤੇ, ਉੱਤੇ।
ਹਾਂ, ਉੱਪਰ ਉੱਪਰ ਖੇਲੋ ਫਿਰ, ਕੋਕਰੋਚ ਹੁੰਦੇ ਆ।
ਨਹੀਂ, ਉੱਤੇ ਖੇਡਣਾ ਆ।
ਚੱਲ ਉੱਪਰ ਖੇਲ ਲੈ ਬਹਿ ਕੇ, ਠੀਕ ਆ? ਆ ਲੈ ਗੱਡੀਆਂ ਮੈਂ ਤੇਰੀ ਉੱਥੇ ਰੱਖ ਦੇਣੀ ਆ। ਚੱਲ।
ਮੈਂ ਅਸਲ ਵਿੱਚ ਨਹੀਂ ਖੇਡਣਾ।
ਹਾਏ, ਚੱਲ ਚੱਲ, ਇੱਥੇ ਖੇਲੀ ਜਾ, ਠੀਕ ਆ?
ਦੀਦੀ, ਕੀ ਕਰਨ ਡਏ ਹੋ?
ਕੁਝ ਨਹੀਂ, ਇਹਦੀ ਡਰੈਸ ਚੇਂਜ ਕਰਕੇ ਹਟੀ ਸੀ ਸਕੂਲ ਦੀ। ਇਹ ਨਾ ਥੱਲੇ ਖੇਡੀ ਜਾਣ ਡਿਆ ਤੇ ਇਹਨੂੰ ਮੈਂ ਕਹਿਣ ਉੱਪਰ ਖੇਲਣ ਵਾਲੇ।
ਅੱਛਾ ਅੱਛਾ। ਤੇ ਕੋਈ ਗੱਲ ਨਹੀਂ, ਨੀਚੇ ਹੀ ਖੇਡਣ ਦੇਣਾ ਸੀ, ਫਿਰ ਕੀ ਆ?
ਨਹੀਂ ਸਿੰਮੀ, ਤੈਨੂੰ ਪਤਾ ਆਪਾਂ ਇਦਾਂ ਹੀ ਅੰਦਰਾਂ ਚ ਚੱਪਲਾਂ ਲੈ ਕੇ ਆ ਜਾਂਦੇ ਆ, ਫਿਰ ਕੀਟਾਣੂ ਹੁੰਦੇ, ਤਾਂ ਕਰਕੇ ਨਹੀਂ ਮੈਂ ਨੀਚੇ ਖੇਲਣ ਦਿੰਦੀ।
ਲੈ, ਮੈਂ ਤੇ ਨਾ ਸੁਖਬਾਜ ਨੂੰ ਥੱਲੇ ਹੀ ਖੇਡਣ ਦਿੰਨੀ ਆ। ਤੁਸੀਂ ਕੁਛ ਜ਼ਿਆਦਾ ਹੀ ਕੇਅਰ ਕਰਦੇ ਹੋ ਦੀਦੀ, ਤਾਂ ਹੀ ਤੇ ਤੁਹਾਨੂੰ ਨਮਨ ਫਿਰ ਇੰਨਾ ਤੰਗ ਕਰਦਾ ਵਾ।
ਨਹੀਂ ਸਿੰਮੀ, ਕੇਅਰ ਦੀ ਨਹੀਂ ਗੱਲ। ਇਦਾਂ ਨਿਆਣੇ ਨਾ ਫਿਰ ਥੱਲੇ ਖੇਲਦੇ ਰਹਿੰਦੇ ਘੱਟਾ ਮਿੱਟੀ 'ਚ ਤੇ ਹੱਥ ਧੋਂਦੇ ਨਹੀਂ ਤੇ ਇਦਾਂ ਖਾ ਪੀ ਲੈਂਦੇ ਆ, ਫਿਰ ਇਦਾਂ ਬਿਮਾਰੀਆਂ ਜ਼ਿਆਦਾ ਫੈਲਦੀਆਂ ਵਾ, ਤਾਂ ਹੀ ਬਿਮਾਰ ਹੁੰਦੇ ਆ।
ਦੀਦੀ, ਫਿਰ ਵੀ ਨਾ ਤੁਸੀਂ ਜ਼ਿਆਦਾ ਹੀ ਕੇਅਰ ਕਰਦੇ ਹੋ। ਚਲੋ ਦੱਸੋ ਤੁਸੀਂ, ਮੈਂ ਤਾਂ ਕੱਪੜੇ ਧੋਣ ਲੱਗੀ ਸੀ, ਜੇ ਤੁਹਾਡੇ ਹੈਗੇ ਤਾਂ ਮੈਨੂੰ ਦੇ ਦਿਓ ਧੋਣ ਵਾਸਤੇ।
ਅੱਛਾ, ਹਾਂ, ਦਿੰਨੀ ਮੈਂ।
ਚਲੋ ਠੀਕ ਆ, ਦੇ ਦਿਓ।
ਠੀਕ ਆ, ਚੱਲ ਮੈਨੂੰ ਖੇਲ, ਮੈਂ ਆਉਣੀ ਆ, ਠੀਕ ਆ?
ਚੱਲ ਸਿਮੀ ਕੱਪੜੇ ਧੋਣ ਚਲ ਗਈ ਆ ਤੇ ਮੈਂ ਬਰਤਨ ਧੋ ਦਿੰਦੀ ਆ। ਕੰਮ ਛੇਤੀ ਮੁੱਕ ਜਾਂਦਾ ਏਦਾਂ ਦੋਵਾਂ ਜਾਣੀਆਂ ਨਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਆਜੋ ਆਜੋ, ਬਹਿ ਜਾਓ ਮਾਸੀ ਜੀ। ਮੈਂ ਦੀਦੀ ਨੂੰ ਆਵਾਜ਼ ਮਾਰਦੀ ਆ। ਦੀਦੀ, ਮਾਸੀ ਜੀ ਆਏ ਨੇ, ਪਾਣੀ ਲਿਆਇਓ।
ਹੋਰ ਸੁਣਾ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਤੁਸੀਂ ਦੱਸੋ ਹੋਰ?
ਹਾਂ, ਠੀਕ ਆ। ਸੁਭਾਸ਼ ਤੇ ਨਮਨ ਕਿੱਥੇ ਆ?
ਸੁਖਪਾਲ ਨੂੰ ਤਾਂ ਮਾਸੀ ਜੀ ਹੁਣੇ ਸਵਾ ਕੇ ਆਈ ਆ।
ਅੱਛਾ।
ਤੇ ਨਮਨ ਪਤਾ ਨਹੀਂ ਟੀਵੀ ਵੇਖਣ ਡਿਆ ਜੇ ਘਰੇ।
ਅੱਛਾ।
ਹੋਰ ਘਰ ਠੀਕ ਠਾਕ ਸਾਰੇ?
ਹਾਂ, ਸਾਰੇ ਠੀਕ ਠਾਕ ਆ।
ਚਲੋ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਠੀਕ ਆ।
ਹੋਰ ਘਰ ਦੱਸੋ, ਠੀਕ ਠਾਕ ਸਭ?
ਹਾਂ, ਸਭ ਠੀਕ ਠਾਕ ਆ।
ਅੱਛਾ।
ਹੋਰ ਕੱਲੀਆਂ ਤੁਰੇ ਫਿਰਦੇ, ਨਮਨ ਕਿੱਥੇ ਆ?
ਉਹ ਟੀਵੀ ਵੇਖਣ ਡਿਆ ਅੰਦਰ।
ਅੱਛਾ।
ਮਾਸੀ ਜੀ, ਦੁਪਹਿਰ ਦਾ ਟਾਈਮ ਹੋਇਆ ਤੇ ਤੁਸੀਂ ਇਹ ਦੱਸੋ, ਰੋਟੀ ਖਾਓਗੇ ਕਿ ਚਾਹ ਪੀਓਗੇ?
ਕੋਈ ਨਹੀਂ, ਪੀ ਲੈਂਦੇ ਚਾਹ ਵੀ, ਰੋਟੀ ਵੀ ਖਾ ਲੈਂਦੇ ਆ। ਮੈਂ ਕੱਪੜੇ ਲਿਆਈ ਆ ਨਿਆਣਿਆਂ ਦੇ, ਮੈਂ ਤਾਂ ਹੀ ਪੁੱਛਣ ਡਈ ਸੀ ਕਿੱਥੇ ਆ ਉਹ।
ਅੱਛਾ। ਉਹ ਹੁਣ ਸਕੂਲੋਂ ਆਇਆ ਸੀ, ਫਿਰ ਮੈਂ ਕਿਹਾ ਚੱਲ ਦੇਖ ਲੈ ਥੋੜ੍ਹੀ ਦੇਰ ਟੀਵੀ, ਰੋਟੀ ਰੂਟੀ ਖਾ ਲੈਂਦਾ ਫਿਰ ਆਪੇ ਹੀ।
ਆ ਲੈ ਸੁਖਬਾਜ ਦੇ, ਆ ਲੈ ਨਮਨ ਦੇ, ਵੇਖ ਲਿਓ ਪਾ ਕੇ ਨਾਪ ਵੀ ਆਉਂਦੇ ਕਿ ਨਹੀਂ।
ਕੀ ਵੇਖਣ ਡਈ ਸੰਦੀਪ? ਆ ਜਾਣਗੇ ਨਾਪ ਉਹਨਾਂ ਦੇ? ਜੇ ਨਾ ਆਉਣਗੇ ਨਾ ਤੇ ਮੈਂ ਵਾਪਸ ਕਰਕੇ ਤੇ ਹੋਰ ਲਿਆ ਦੂੰਗੀ।
ਮਾਸੀ ਜੀ, ਆਹ ਕਿੱਦਾਂ ਦਾ ਸੂਟ ਆ? ਇਦਾਂ ਦਾ ਕਲਰ ਤੇ ਮੈਂ ਕਦੇ ਸੁਭਾਜ ਨੂੰ ਪਾਇਆ ਹੀ ਨਹੀਂ ਹੈਗਾ। ਮੈਂ ਨਹੀਂ ਇਦਾਂ ਦੇ ਰੰਗ ਪਾਉਂਦੀ ਉਹਨੂੰ।
ਮਾਸੀ ਜੀ, ਮੈਨੂੰ ਵੀ ਨਮਨ ਦੀ ਸ਼ਰਟ ਏਦਾਂ ਹੀ ਲੱਗਣ ਦੀ ਆ। ਇੱਕ ਰੰਗ ਕਿੰਨਾ ਫਿੱਕਾ ਤੇ ਉੱਤੋਂ ਮੈਨੂੰ ਲੱਗਦੀ ਸ਼ਰਟ ਵੀ ਨਹੀਂ ਚੰਗੀ ਹੈਗੀ, ਇੱਕੋ ਧੋ 'ਚ ਖਰਾਬ ਹੋ ਜਾਣੀ ਆ। ਤੇ ਪੈਂਟ ਵੀ ਨਹੀਂ ਚੰਗੀ ਮਾਸੀ ਜੀ, ਪੁਰਾਣੇ ਜ਼ਮਾਨੇ ਦੀ ਲੱਗਦੀ ਆ। ਪਤਾ ਨਹੀਂ ਕਿਹੜੀ ਦੁਕਾਨ ਤੋਂ ਲੈ ਆਏ ਜੇ ਤੁਸੀਂ।
ਮਾਸੀ ਜੀ, ਮੈਨੂੰ ਤੇ ਇਦਾਂ ਲੱਗਦਾ ਤੁਸੀਂ ਕਿਤੇ ਸੇਲ ਸੂਲ ਚੋਂ ਲਏ ਹੀ ਆ ਕੱਪੜੇ ਤੇ ਘਰ ਪਏ ਸੀ, ਤੁਸੀਂ ਉਦਾਂ ਹੀ ਚੁੱਕ ਕੇ ਲੈ ਆਏ ਹੋ।
ਮੈਂ ਤੇ ਵਧੀਆ ਲਿਆਈ ਸੀ ਆਪਣੀ ਵੱਲੋਂ, ਤੁਹਾਨੂੰ ਨਹੀਂ ਪਸੰਦ ਆਏ?
ਚੱਲ ਸਿੰਮੀ, ਕੋਈ ਗੱਲ ਨਹੀਂ, ਹੁਣ ਰੱਖ ਲੈਂਦੇ ਮਾਸੀ ਜੀ ਲੈ ਕੇ ਆਏ ਤੇ ਵੇਖਾਂਗੇ ਫਿਰ ਕੀ ਕਰਨਾ ਇਹਨਾਂ ਦਾ। ਆ ਲੈ ਅੰਦਰ ਰੱਖਿਆ ਤੇ ਮੈਂ ਚਾਹ ਬਣਾ ਦਾਂ ਮਾਸੀ ਜੀ ਨੂੰ।
ਮੈਂ ਕਿੰਨੇ ਚਾਵਾਂ ਨਾਲ ਨਿਆਣਿਆਂ ਦੇ ਕੱਪੜੇ ਲੈ ਕੇ ਆਈ ਸੀ ਤੇ ਇਹਨਾਂ ਦੇ ਕਿਤੇ ਨੱਕ ਤੇ ਨਹੀਂ ਚੜੇ।
ਲਓ ਮਾਸੀ ਜੀ, ਚਾਹ ਪੀਓ।
ਉਦਾਂ ਤਾਂ ਤੁਸੀਂ ਸ਼ਹਿਰ 'ਚ ਰਹਿੰਦੀਆਂ ਜੇ ਤੇ ਚਾਹ ਬਣਾ ਲਿਆਂਦੀ ਆ ਤੇ ਕੌਫੀ ਬਣਾ ਲੈਂਦੀ ਆ ਮਸਾ। ਤੇ ਜੇ ਚੱਲ ਚਾਹ ਹੀ ਬਣਾਈ ਆ ਤੇ ਨਾਲ ਹੀ ਕੁਛ ਰੱਖ ਦੋ। ਇਹ ਵੀ ਨਹੀਂ ਤੁਹਾਨੂੰ ਪਤਾ ਵੀ ਆਏ ਗਏ ਦੀ ਇੱਜ਼ਤ ਕਿੱਦਾਂ ਕਰੀਦੀ ਆ।
ਨਹੀਂ ਮਾਸੀ ਜੀ, ਘਰ ਨਾ ਕੁਝ ਵੀ ਖਾਣ ਲਈ ਨਹੀਂ ਹੈਗਾ ਤੇ ਨਾਲ ਰੋਟੀ ਦਾ ਟਾਈਮ ਹੁੰਦਾ ਸੀ ਤੇ ਮੈਂ ਸੋਚਿਆ ਚੱਲ ਪਹਿਲੇ ਚਾਹ ਦੇ ਦਿੰਦੀ ਆ, ਫਿਰ ਮੈਂ ਤੁਹਾਨੂੰ ਰੋਟੀ ਬਣਾ ਦਾਂਗੀ ਵਧੀਆ ਜੀ।
ਨਾਲੇ ਮਾਸੀ ਜੀ, ਜੇ ਕੁਝ ਲੈਣ ਚਲ ਜਾਂਦੇ ਤੇ ਫਿਰ ਕਿੰਨਾ ਟਾਈਮ ਲੱਗ ਜਾਣਾ ਸੀ। ਚਲ ਕੋਈ ਨਹੀਂ, ਤੁਹਾਨੂੰ ਇਹ ਤੋਂ ਬਾਅਦ ਰੋਟੀ ਬਣਾ ਕੇ ਖਵਾ ਦਿੰਨੇ ਆ। ਪੀ ਲਓ ਚਾਹ ਮਾਸੀ ਜੀ। ਚਲੋ ਮਾਸੀ ਜੀ, ਤੁਸੀਂ ਬਵੋ ਤੇ ਅਸੀਂ ਰੋਟੀ ਰੋਟੀ ਦਾ ਕਰ ਲਈਏ ਹੁਣ।
ਰੋਟੀ ਮੈਂ ਠਹਿਰ ਕੇ ਖਾਊਂਗੀ, ਮੈਂ ਥੋੜਾ ਲੱਕ ਸਿੱਧਾ ਕਰ ਲਾਂ, ਲੰਮੇ ਪੈ ਲਾਂ ਘੜੀ ਕੁ ਮੈਂ।
ਚਲੋ ਠੀਕ ਆ ਫਿਰ।
ਵੈਸੇ ਮਾਸੀ ਜੀ, ਸਬਜ਼ੀ ਬਣੀ ਪਈ ਆ, ਬਸ ਫੁਲਕੇ ਲਾਉਣੇ ਆ। ਕੋਈ ਨੀ, ਜੇ ਤੁਸੀਂ ਉੱਠੋਗੇ ਨਾ ਉਦੋਂ ਬਣਾ ਦਾਂਗੇ। ਆ ਜਾਓ ਅੰਦਰ।
ਨਮਨ।
ਸਤਿ ਸ਼੍ਰੀ ਅਕਾਲ ਦਾਦੀ।
ਸਤਿ ਸ਼੍ਰੀ ਅਕਾਲ। ਕੀ ਕਰਨ ਡੇ?
ਟੀਵੀ ਵੇਖਣੇ ਆ।
ਹੈਂ?
ਟੀਵੀ ਵੇਖਣੇ।
ਟੀਵੀ ਵੇਖਣ ਡੇ ਸੀ? ਦੇਖ ਲਓ ਫਿਰ।
ਚਲ ਆ ਜਾਓ ਮਾਸੀ ਜੀ ਤੁਸੀਂ ਉੱਧਰ, ਇੱਧਰ ਇਹਨੇ ਨਾ ਟੀਵੀ ਵੇਖੀ ਜਾਣਾ, ਫਿਰ ਤੁਹਾਡੇ ਕੋਲ ਰੈਸਟ ਨਹੀਂ ਹੋਣੀ।
ਚੱਲ ਆ ਜਾ।
ਦੀਦੀ, ਕਰਨ ਡਿਓ ਰੋਟੀ ਦੀ ਤਿਆਰੀ?
ਹਾਂ ਸਿਮੀ, ਤੂੰ ਨਾ ਮਾਸੀ ਜੀ ਨੂੰ ਉਠਾਲ ਕੇ ਲੈ ਆ ਤੇ ਰੋਟੀ ਫੜਾ ਦੇ ਨਾਲੇ, ਫਿਰ ਉਹਨਾਂ ਜਾਣਾ ਵੀ ਨਾ, ਲੇਟ ਹੋ ਜਾਣਗੇ।
ਆਹੋ ਆਹੋ, ਕੋਈ ਨਹੀਂ, ਬਣਾਓ ਤੁਸੀਂ ਬਸ।
ਚਲ ਠੀਕ ਹੈ।
ਮੈਂ ਪਾ ਦਿੰਨੀ ਫਿਰ।
ਹਾਂ ਹਾਂ।
ਮਾਸੀ ਜੀ, ਉੱਠ ਗਏ ਹੋ?
ਆਹੋ, ਉੱਠ ਗਈ ਆ।
ਆਹੋ, ਮੈਂ ਇਹੋ ਵੇਖਣਾ ਸੀ ਵੀ ਉੱਠੇ ਕਿ ਨਹੀਂ। ਸੰਦੀਪ ਰੋਟੀ ਬਣਾਉਣ ਡਈ, ਆ ਜਾਓ ਫਿਰ ਬਾਹਰ, ਖਾ ਲਓ ਰੋਟੀ।
ਚੱਲ ਆਉਣੀ।
ਚਲੋ ਆ ਜਾਓ। ਮਾਸੀ ਜੀ, ਆ ਲਓ ਰੋਟੀ। ਮਾਸੀ ਜੀ, ਲੈ ਲਓ ਰੋਟੀ ਹੋਰ।
ਬਸ।
ਲੈ ਲਓ, ਤੁਸੀਂ ਤਾਂ ਦੋ ਹੀ ਰੋਟੀਆਂ ਖਾਧੀਆਂ ਨੇ।
ਦੋ ਵੀ ਮੈਂ ਤੇ ਮਸਾਂ ਲੰਘਾਈਆਂ ਵਾ। ਨਾ ਕਿਤੇ ਸਬਜ਼ੀ 'ਚ ਮਾਸਾ ਘਿਓ ਪਾਇਆ ਤੁਸੀਂ, ਨਾ ਕਿਤੇ ਮਾਸਾ ਨਾਲ ਅਚਾਰ ਦਿੱਤਾ, ਨਾ ਕਿਤੇ ਸਲਾਦ, ਕਿਤੇ ਮਾਸਾ ਮਿੱਠਾ ਹੀ ਨਾਲ ਕੋਈ ਬਣਾ ਲੈਂਦਾ ਵਾ। ਕੀ ਰੋਟੀ ਤੁਸੀਂ ਖਵਾਉਣ ਡਈਆਂ ਮੈਨੂੰ? ਆ ਸੁੱਕੀਆਂ ਰੋਟੀਆਂ ਚਿੱਥੀਆਂ ਮੇਰੇ ਕੋਲ ਜਾਣ ਨਹੀਂ ਡਈਆਂ, ਮਸਾਂ ਲੰਘਾਈਆਂ ਮੈਂ।
ਸਿਮੀ, ਖਾ ਲਈ ਰੋਟੀ ਮਾਸੀ ਜੀ ਨੇ?
ਆਹੋ, ਖਾ ਲਈ ਆ। ਬਹੁਤ ਸੋਹਣੀ ਕੀਤੀ ਮੇਰੇ ਨਾਲ ਤੁਸੀਂ। ਜਿਹੋ ਜਿਹੀ ਮੈਨੂੰ ਚਾਹ ਪਿਆਤੀ, ਉਹੋ ਜਿਹੀ ਤੁਸੀਂ ਰੋਟੀ ਖਵਾਤੀ ਆ। ਉੱਦਾਂ ਤੁਹਾਡੇ ਕੋਲ ਨੱਕ ਤੇ ਨਹੀਂ ਚੜਦਾ, ਉੱਦਾਂ ਤੁਸੀਂ ਸ਼ਹਿਰ 'ਚ ਰਹਿਣ ਡਈਆਂ ਜੇ। ਆ ਸਬਜ਼ੀ ਖਰੇ ਕਦੋਂ ਕੁ ਦੀ ਪਈ ਜਿਹੜੀ ਮੇਰੇ ਅੱਗੇ ਰੱਖਤੀ ਆ ਵੀ ਖਾ ਲਾ। ਵੇਹੋ ਸਬਜ਼ੀ ਖਾਣ ਆਈ ਸੀ ਇੱਥੇ।
ਮਾਸੀ ਜੀ, ਅਸੀਂ ਇੰਨੇ ਚਾਅ ਨਾਲ ਰੋਟੀ ਬਣਾ ਕੇ ਦਿੱਤੀ ਆ, ਤੁਹਾਨੂੰ ਪਸੰਦ ਹੀ ਨਹੀਂ ਆਉਂਦੀ।
ਆਹੋ ਦੀਦੀ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਆ। ਅਸੀਂ ਇੰਨੇ ਚਾਅ ਨਾਲ ਰੋਟੀ ਬਣਾਈ ਆ ਤੇ ਮਾਸੀ ਵੇਖਾਂ ਬੋਲਣ ਲੱਗਾ ਕਿੰਨਾ ਵੱਧ ਘੱਟ ਬੋਲਣ ਡਏ ਨੇ।
ਤੇ ਹੋਰ ਕੀ ਆ ਸਿਮੀ, ਮਾਸੀ ਤੇ ਬੇਇੱਜ਼ਤੀ ਕਰੀ ਜਾਂਦੇ ਸਾਡੀ।
ਅੱਛਾ, ਹੁਣ ਤੁਹਾਨੂੰ ਪਤਾ ਲੱਗਾ ਬੇਇੱਜ਼ਤੀ ਹੋਣ ਡਈ ਆ। ਮੈਂ ਇੰਨੇ ਚਾਵਾਂ ਨਾਲ ਤੁਹਾਡੇ ਨਿਆਣਿਆਂ ਦੇ ਸੂਟ ਲੈ ਕੇ ਆਈ ਸੀ। ਚਾਰ ਦੁਕਾਨਾਂ ਫਿਰ ਕੇ ਫਿਰ ਮੈਂ ਸੂਟ ਪਸੰਦ ਕੀਤੇ, ਫਿਰ ਮੈਂ ਲੈ ਕੇ ਆਈ। ਤੇ ਤੁਸੀਂ ਕੀ ਕਹਿਣ ਡਈਆਂ, ਮਾਸੀ ਨੇ ਸੇਲ ਚੋਂ ਲੈਂਦੇ ਆ, ਘਰ ਪਏ ਹੋਣੇ ਆ, ਉਹ ਲੈਂਦੇ ਆ। ਤੁਸੀਂ ਬੇਇੱਜ਼ਤੀ ਕਰਨ ਲੱਗਿਆ ਕੁਛ ਸੋਚਿਆ ਮੇਰਾ? ਅਸੀਂ ਕੀ ਕਹਿਣ ਡਈਆਂ ਮਾਸੀ ਨੂੰ? ਮੈਂ ਕਿੰਨੇ ਚਾਵਾਂ ਨਾਲ ਸੂਟ ਲੈ ਕੇ ਆਈ ਸੀ, ਤੁਹਾਡੇ ਨੱਕ ਤੇ ਚੜੇ ਹੋ। ਜੇ ਕਿਸੇ ਨੂੰ ਕੋਈ ਤੇ ਪਿਆਰ ਹੋਵੇ ਨਾ, ਉਹ ਹੀ ਲੈ ਕੇ ਆਉਂਦਾ ਕੱਪੜੇ। ਮੇਰੇ ਵੀ ਕੁਛ ਲੱਗਦੇ ਸੀ, ਮੈਂ ਤਾਂ ਹੀ ਲੈ ਕੇ ਆਈ ਸੀ। ਕਿੰਨੇ ਰੀਝਾਂ ਚਾਵਾਂ ਨਾਲ ਮੈਂ ਲੈ ਕੇ ਆਈ ਸੀ, ਤੁਸੀਂ ਬੇਇੱਜ਼ਤੀ ਕਰਨ ਲੱਗਿਆ ਮਿੰਟ ਲਾਇਆ ਦੋਵਾਂ ਨੇ।
ਸਹੀ ਗੱਲ ਹੈ ਮਾਸੀ ਜੀ, ਤੁਸੀਂ ਬਿਲਕੁਲ ਸਹੀ ਕਹਿਣ ਡਏ ਹੋ।
ਹਾਂ ਸਿੰਮੀ, ਮਾਸੀ ਜੀ ਇੰਨੇ ਚਾਅ ਨਾਲ ਸੂਟ ਲੈ ਕੇ ਆਏ, ਤੁਹਾਨੂੰ ਨਿੰਦਣੇ ਨਹੀਂ ਚਾਹੀਦੇ। ਪਸੰਦ ਤੇ ਹਰ ਇੱਕ ਦੀ ਆਪੋ ਆਪਣੀ ਹੁੰਦੀ ਹੈ ਨਾ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਹੁਣ ਨਾ ਹੀ ਕਿਸੇ ਦਿਨ ਤੁਹਾਡੇ ਕੋਲ ਆਵਾਂਗੇ ਤੇ ਅਸੀਂ ਉਹੋ ਹੀ ਸੂਟ ਨਮਨ ਤੇ ਸੁਖਬਾਜ ਨੂੰ ਪਾ ਕੇ ਲੈ ਕੇ ਆਵਾਂਗੇ।
ਚਲੋ ਠੀਕ ਆ, ਮੈਂ ਚੱਲਦੀ ਆ ਫਿਰ ਹੁਣ।
ਨਹੀਂ ਨਹੀਂ ਮਾਸੀ ਜੀ, ਰਾਤ ਰੁਕੋ, ਅਸੀਂ ਤੁਹਾਨੂੰ ਨਾ ਵਧੀਆ ਰੋਟੀ ਖਵਾਵਾਂਗੇ ਤੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਤੁਹਾਡੀਆਂ ਸਾਰੀਆਂ ਸ਼ਿਕਾਇਤਾਂ ਦੂਰ ਕਰਾਂਗੇ, ਤੁਹਾਡੀ ਪਸੰਦ ਦੀ ਰੋਟੀ ਬਣਾਵਾਂਗੇ ਅੱਜ।
ਚਲ ਠੀਕ ਆ।